ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾਲ ਦਾ ਮੈਸੇਜ ਹੈ। ਇੱਥੇ Hoshiar Singh ਪੈਦਾ ਹੋਣਗੇ, ਹੋਰ Hoshiar Singh ਪੈਦਾ ਹੋਣਗੇ। ਔਰ ਜਿਹੜਾ ਇਹ ਬੱਚਿਆਂ ਨੇ ਜੋ ਇਹਦੇ 'ਚ ਕਮਿਟਮੈਂਟ ਦਿਖਾਈ ਹੈ, ਕਮਾਲ ਦੀ। ਇੱਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, Hoshiar Singh ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ 'ਤੇ ਲਾਗੂ ਹੋ ਜਾਣਾ ਹੈ। ਆਹ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ ਗਰੰਟੀ ਆ ਪੱਕਾ। ਕਿਉਂਕਿ ਮੈਂ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ, ਹੈਂ, ਉਹ ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ ਹੈ। ਸ਼ਾਬਾਸ਼ Hoshiar Singh ਜੀ। ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾਲ ਦਾ ਮੈਸੇਜ ਹੈ। ਇੱਥੇ Hoshiar Singh ਪੈਦਾ ਹੋਣਗੇ, ਹੋਰ Hoshiar Singh ਪੈਦਾ ਹੋਣਗੇ। ਔਰ ਜਿਹੜਾ ਇਹ ਬੱਚਿਆਂ ਨੇ ਜੋ ਇਹਦੇ 'ਚ ਕਮਿਟਮੈਂਟ ਦਿਖਾਈ ਹੈ, ਕਮਾਲ ਦੀ। ਇੱਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, Hoshiar Singh ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ 'ਤੇ ਲਾਗੂ ਹੋ ਜਾਣਾ ਹੈ। ਆਹ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ ਗਰੰਟੀ ਆ ਪੱਕਾ। ਕਿਉਂਕਿ ਮੈਂ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ, ਹੈਂ, ਉਹ ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ ਹੈ। ਸ਼ਾਬਾਸ਼ Hoshiar Singh ਜੀ। ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾਲ ਦਾ ਮੈਸੇਜ ਹੈ। ਇੱਥੇ Hoshiar Singh ਪੈਦਾ ਹੋਣਗੇ, ਹੋਰ Hoshiar Singh ਪੈਦਾ ਹੋਣਗੇ। ਔਰ ਜਿਹੜਾ ਇਹ ਬੱਚਿਆਂ ਨੇ ਜੋ ਇਹਦੇ 'ਚ ਕਮਿਟਮੈਂਟ ਦਿਖਾਈ ਹੈ, ਕਮਾਲ ਦੀ। ਇੱਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, ਹੁਸ਼ਿਆਰ ਸਿੰਘ ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ ਤੇ ਲਾਗੂ ਹੋ ਜਾਣਾ ਹੈ। ਆ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ ਗਰੰਟੀ ਆ ਪੱਕਾ। ਕਿਉਂਕਿ ਮੈਂ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ, ਹੈਂ, ਉਹ ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ ਹੈ। ਸ਼ਾਬਾਸ਼ ਹੁਸ਼ਿਆਰ ਸਿੰਘ ਜੀ।
ਆ ਜਾਓ।